ਅੰਮ੍ਰਿਤਸਰ ਦੇ ਨੈਕਸਸ ਮਾਲ ਨੇ ਕੀਤਾ ਨਵਾਂ ਉਪਰਾਲਾ, ਲੋਕ ਕਰ ਰਹੇ ਹਨ ਸ਼ਲਾਘਾ। ਮਾਲ ਦੇ ਵਿੱਚ ਲਗਾਈ ਚਾਰ ਸਾਹਿਬਜ਼ਾਦਿਆਂ ਦੀ ਫੋਟੋ ਤਾਂ ਜੋ ਲੋਕਾਂ ਨੂੰ ਸਿੱਖ ਇਤਿਹਾਸ ਬਾਰੇ ਮਿਲੇ ਜਾਣਕਾਰੀ। ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੰਮ੍ਰਿਤਸਰ ਦੇ ਨੈਕਸਸ ਮਾਲ ਵਿਖੇ ਚਾਰ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਲਗਾ ਕੇ ਲੋਕਾਂ ਨੂੰ ਉਹਨਾਂ ਦੀ ਸ਼ਹਾਦਤ ਬਾਰੇ ਜਾਣੂ ਕਰਵਾਉਣ ਸੰਬੰਧੀ ਵੱਖਰਾ ਉਪਰਾਲਾ ਕੀਤਾ ਗਿਆ ਹੈ, ਜਿਸ ਦੀ ਲੋਕਾਂ ਵੱਲੋਂ ਕਾਫੀ ਤਾਰੀਫ ਕੀਤੀ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਿੱਖ ਸੰਗਤਾਂ ਨੇ ਦੱਸਿਆ ਕਿ ਅੱਜ ਜਦੋਂ ਨੈਕਸਸ ਮਾਲ ਵਿੱਚ ਅੰਮ੍ਰਿਤਸਰ ਵਿਖੇ ਅਸੀਂ ਪਹੁੰਚੇ ਤਾਂ ਚਾਰ ਸਾਹਿਬਜ਼ਾਦਿਆਂ ਦੀ ਫੁੱਲਾਂ ਨਾਲ ਸਜਾਈਆਂ ਤਸਵੀਰਾਂ ਵੇਖੀਆਂ ਤਾਂ ਮਨ ਨੂੰ ਬਹੁਤ ਵਧੀਆ ਮਹਿਸੂਸ ਹੋਇਆ, ਕਿਉਂਕਿ ਆਮ ਤੌਰ ਤੇ ਬਾਕੀ ਮਾਲ ਵਿੱਚ ਇਹਨਾਂ ਦੀਆਂ ਦਿਨਾਂ ਵਿੱਚ ਸਿਰਫ ਕ੍ਰਿਸਮਸ ਟਰੀ ਅਤੇ ਸੈਂਟਾ ਕਲੌਜ਼ ਹੀ ਬਣਾਏ ਜਾਂਦੇ ਹਨ, ਪਰ ਇਹਨਾਂ ਨੇ ਸ਼ਹਾਦਤਾਂ ਬਾਰੇ ਸਿੱਖ ਇਤਿਹਾਸ ਦੀ ਯਾਦ ਨੂੰ ਸਮਰਪਿਤ ਜੋ ਉਪਰਾਲਾ ਕੀਤਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਇਸ ਸੰਬੰਧੀ ਮਾਲ ਦੇ ਸਿਕਿਉਰਿਟੀ ਇੰਚਾਰਜ ਨੇ ਦੱਸਿਆ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਹ ਡਿਸਪਲੇ, ਜਿਸ ਵਿੱਚ ਚਾਰ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਨੂੰ ਰੋਜ਼ ਤਾਜ਼ੇ ਫੁੱਲਾਂ ਨਾਲ ਸਜਾਇਆ ਜਾਂਦਾ ਹੈ ਅਤੇ ਲੋਕਾਂ ਨੂੰ ਸਿੱਖ ਇਤਿਹਾਸ ਅਤੇ ਸ਼ਹਾਦਤ ਭਰੇ ਇਤਿਹਾਸ ਬਾਰੇ ਦਰਸਾਉਣ ਸੰਬੰਧੀ ਇਹ ਉਪਰਾਲਾ ਕੀਤਾ ਗਿਆ ਹੈ। ਲੋਕ ਅੰਮ੍ਰਿਤਸਰ ਦੇ ਨੈਕਸਸ ਮਾਲ ਵੱਲੋਂ ਕੀਤੇ ਗਏ ਇਸ ਨਵੇਂ ਉਪਰਾਲੇ ਦੀ ਬਹੁਤ ਸ਼ਲਾਘਾ ਕਰ ਰਹੇ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਅੰਮ੍ਰਿਤਸਰ ਤੋਂ ਰਿਪੋਰਟਰ ਹਰਪਾਲ ਸਿੰਘ ਦੇ ਨਾਲ ਸਾਡੀ ਇਹ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹੈ ਕੈਪਟਨ ਬਲਵੰਤ ਸਿੰਘ। ਮੈਂ ਨੈਕਸਸ ਅੰਮ੍ਰਿਤਸਰ 'ਚ as a security head the duty ਨਿਭਾ ਰਿਹਾ।
ਜੀ ਸਰ, ਅੱਜ ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ ਸ਼ਹੀਦੀ ਦਿਹਾੜੇ ਨੂੰ ਲੈ ਕੇ?
ਇਹ ਜੀ ਚਾਰ ਸਾਹਿਬਜ਼ਾਦਿਆਂ ਦੀ ਜੋ ਸੈਟਅਪ ਅਸੀਂ ਲਗਾਇਆ ਹੈ, ਇਹ ਅਸੀਂ ਹਰ ਸਾਲ ਦਸੰਬਰ ਸ਼ਹੀਦੀ ਦਿਹਾੜੇ ਜਦੋਂ ਸ਼ੁਰੂ ਹੁੰਦੇ ਨੇ ਉਦੋਂ ਲਗਾਉਂਦੇ ਹਾਂ ਔਰ ਸ਼ਹੀਦੀ ਦਿਹਾੜੇ ਦੇ ਲਾਸਟ ਤੱਕ ਇਹਨੂੰ ਰੱਖਦੇ ਹਾਂ, ਤਾਂ ਕਿ ਸਾਡੀ ਜਿਹੜੀ ਨਈ ਪੀੜ੍ਹੀ ਆ ਉਹ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਜੀਵਨੀ ਬਾਰੇ ਜਾਣ ਪਾਏ ਔਰ ਉਹਨਾਂ ਦੀ ਸ਼ਹੀਦੀ ਕਿਸ ਤਰ੍ਹਾਂ ਕਿਉਂ ਹੋਈ ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ, ਉਹਨਾਂ ਨੂੰ ਮੋਟੀਵੇਸ਼ਨ ਮਿਲੇ, ਉਹ ਚੰਗੇ ਕੰਮ ਕਰਨ।
ਸਰ, ਫੁੱਲਾਂ ਦੀ ਸਜਾਵਟ ਵੀ ਵੇਖਣ ਨੂੰ ਮਿਲ ਰਹੀ ਹੈ, ਹਰ ਦਿਨ ਚੇਂਜ ਹੁੰਦੀ ਹੈ ਜੀ?
ਫੁੱਲਾਂ ਦੀ ਸਜਾਵਟ ਹਰ ਰੋਜ਼ ਸਵੇਰੇ ਅਸੀਂ ਬਦਲਦੇ ਹਾਂ ਜੀ, ਡਿਊਟੀ ਲੱਗੀ ਹੋਈ ਹੈ। ਹਰ ਰੋਜ਼ ਸਵੇਰੇ ਜਿਹੜੇ ਫੁੱਲ ਨੇ ਚਾਰ ਸਾਹਿਬਜ਼ਾਦਿਆਂ ਦੇ ਸੈਟਅਪ ਤੋਂ ਪੁਰਾਣੇ ਲਾਹ ਕੇ ਤੇ ਨਵੇਂ ਲੱਗਦੇ ਨੇ।
ਕਿੰਨਾ ਕੁ ਹੁੰਗਾਰਾ ਮਿਲਦਾ ਲੋਕਾਂ ਵੱਲੋਂ, ਕਿੰਨੀ?
ਲੋਕਾਂ ਨੂੰ ਬਹੁਤ ਪਿਆਰ ਮਿਲਦਾ ਹੈ, ਲੋਕ ਬਹੁਤ ਖੁਸ਼ ਹੁੰਦੇ ਨੇ ਇਹਨੂੰ ਦੇਖ ਕੇ। ਖਾਸ ਕਰਕੇ ਜੇ ਉਹ ਮਾਤਾ ਪਿਤਾ ਆਉਂਦੇ ਨੇ ਬੱਚਿਆਂ ਨੂੰ ਨਾਲ ਲੈ ਕੇ, ਉਹ ਉਹਨਾਂ ਨੂੰ ਦੱਸਦੇ ਆ, ਮੱਥਾ ਟੇਕਦੇ ਆ ਔਰ ਬੜੀ ਖੁਸ਼ੀ ਮਿਲਦੀ ਆ ਜਦੋਂ ਬੱਚੇ ਇਹਨਾਂ ਦੇ ਅੱਗੇ ਮੱਥਾ ਟੇਕ ਕੇ ਔਰ ਮਾਪੇ ਉਹਨਾਂ ਨੂੰ ਉਹਨਾਂ ਬਾਰੇ ਜਾਣਕਾਰੀ ਦਿੰਦੇ ਆ।
ਠੀਕ।
ਮੈਂ ਸੂਬੇਦਾਰ ਮੇਜਰ ਸਤਨਾਮ ਸਿੰਘ ਢਿੱਲੋਂ, ਸਿਕਿਉਰਿਟੀ ਅਫਸਰ, ਨੈਕਸਸ ਮਾਲ।
ਸਰ, ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ ਤੁਹਾਡੇ ਵੱਲੋਂ ਮਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਆ ਆਪਣੇ ਸਰਬਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਸਤੇ ਇੱਕ ਕੋਸ਼ਿਸ਼ ਕੀਤੀ ਗਈ ਹੈ, ਜੋ ਅਸੀਂ ਹਰ ਸਾਲ ਕਰਦੇ ਹਾਂ ਵੀ ਪ੍ਰਦਰਸ਼ਨੀ ਲਾ ਕੇ ਇਹਨਾਂ ਦੇ ਚਾਰ ਸਾਹਿਬਜ਼ਾਦਿਆਂ ਦਾ ਸਟੈਚੂ ਲਾ ਕੇ, ਤਾਂ ਕਿ ਜੋ ਵੀ ਆਵੇ ਮਾਲ ਦੇ ਵਿੱਚ, ਬੱਚਿਆਂ ਨਾਲ ਪਰਿਵਾਰ ਨਾਲ ਆਵੇ, ਉਹਨੂੰ ਥੋੜ੍ਹਾ ਬਹੁਤ ਗਿਆਨ ਹੋਵੇ ਵੀ ਆਹ ਜੋ ਹਫਤਾ ਚੱਲ ਰਿਹਾ ਇਹ ਕਿਸ ਚੀਜ਼ 'ਤੇ ਚੱਲ ਰਿਹਾ, ਸਾਹਿਬਜ਼ਾਦੇ ਸ਼ਹੀਦੀ ਦੇ ਬਾਰੇ ਉਹਨਾਂ ਨੂੰ ਪਤਾ ਲੱਗੇ।
ਕਿੰਨਾ ਕੁ ਹੁੰਗਾਰਾ ਲੋਕਾਂ ਦਾ ਮਿਲਦਾ, ਲੋਕ ਦੇਖਦੇ ਆ ਰਹੇ ਆ?
ਬਹੁਤ ਹੁੰਗਾਰਾ ਮਿਲਦਾ ਜੀ, ਲੋਕੀ ਆਣ ਕੇ ਮੱਥਾ ਟੇਕਦੇ ਆ, ਫੋਟੋਆਂ ਲਾਉਂਦੇ ਨੇ, ਆਣ ਕੇ ਆਪਣੇ ਬੱਚਿਆਂ ਨੂੰ ਦੱਸਦੇ ਆ ਸਾਹਿਬਜ਼ਾਦਿਆਂ ਦੇ ਬਾਰੇ। ਉਹ ਕਈ ਹੋ ਸਕਦਾ ਘਰਾਂ ਦੇ ਵਿੱਚ ਬੰਦੇ ਨੂੰ ਉੱਥੋਂ ਨਾ ਵੇਹਲ ਮਿਲੇ, ਨਾ ਟਾਈਮ ਮਿਲੇ, ਲੇਕਿਨ ਇੱਥੇ ਆਣ ਕੇ ਬਹੁਤ ਲੋਕ ਮੋਟੀਵੇਟ ਹੁੰਦੇ ਆ।
ਜੀ ਜੀ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਜੀ। ਮੈਂ ਨੈਕਸਸ ਮਾਲ ਦੇ ਵਿੱਚ ਆਇਆ। ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਇਸ ਚਾਰ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਦੇਖੀਆਂ, ਜਿਸ ਵਿੱਚ ਕਿ ਅਸੀਂ ਪਹਿਲਾਂ ਆਉਂਦੇ ਸੀ ਪੰਜੀ ਤਰੀਕ ਦੇ ਲਾਗੇ, ਉਦੋਂ ਸਿਰਫ ਸਾਨੂੰ ਇਹ ਕ੍ਰਿਸਮਸ ਦੀਆਂ ਹੀ ਚੀਜ਼ਾਂ ਨਜ਼ਰ ਆਉਂਦੀਆਂ ਸੀ, ਨਾ ਕਿ ਕੋਈ ਸਿੱਖ ਇਤਿਹਾਸ ਬਾਰੇ ਕੁਛ ਜਾਣਕਾਰੀ ਮਿਲਦੀ ਸੀ। ਅੱਜ ਇਸ ਚੀਜ਼ ਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜੋ ਕਿ ਚਾਰ ਸਾਹਿਬਜ਼ਾਦਿਆਂ ਬਾਰੇ ਕੁਛ ਜਾਣਕਾਰੀ ਮਿਲੇਗੀ, ਜਿੰਨਾ ਕਿ ਸਾਡੇ ਲਈ ਸ਼ਹਾਦਤਾਂ ਦਿੱਤੀਆਂ ਨੇ। ਇਹ ਜਿੰਨੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਵਿੱਚ ਵੱਡੇ ਵੱਡੇ ਕਾਰਨਾਮੇ ਕੀਤੇ ਹੋਏ ਨੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਕਿ ਇੱਥੇ ਆ ਇਹ 'ਚ ਬੜੇ ਜ਼ਿਆਦਾ ਮੋਡੀਫਾਈਡ ਹੁੰਦੇ ਪਏ ਆ ਵੀ ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ, ਸਾਡਾ ਵਿਰਸਾ ਕੀ ਹੈ, ਸਾਡਾ ਸਿੱਖ ਧਰਮ ਕੀ ਹੈ।
ਕਿੰਨੇ ਕੁ ਮੋਡੀਫਾਈ ਹੁੰਦੇ ਜੀ ਜਿਸ ਤਰੀਕੇ?